ਜੇ ਪੜ੍ਹਨ ਦਾ ਸ਼ੌਂਕ ਆ ਨਾ ਵਾਕਿਆ ਹੀ, ਜਿਹੜੇ ਮਤਲਬ ਪਾੜੂ ਆ, ਪਾੜੂ ਕਹਿੰਦੇ ਹੈ ਨਾ, ਤੇ ਤੁਸੀਂ ਇਹ ਕਿਤਾਬ ਪੜ੍ਹਨੀ ਨਾ ਭੁੱਲਿਓ, ਕਿਉਂਕਿ ਪੜ੍ਹਨ ਦੇ ਵਿੱਚ ਵੀ ਬੰਦਾ ਪਹਿਲਾਂ ਸ਼ੁਰੂਆਤੀ ਹੁੰਦਾ ਆ, ਫਿਰ ਤਰੱਕੀ ਕਰਦਾ। ਮੈਂ ਤਾਂ ਇਹਨੂੰ ਵੀ ਖੇਤਰ ਮੰਨਦਾ ਇੱਕ ਨਾ, ਵੱਡੇ ਵੱਡੇ ਪਾਠਕ ਹੋਏ ਆ ਜਿਹੜੇ ਕਿ ਇੰਨੇ ਗੰਭੀਰ ਹੋ ਜਾਂਦੇ, ਕੇਵਲ ਪੜ੍ਹਿਆ ਹੁੰਦਾ ਉਹਨਾਂ ਨੇ। ਪੰਨੂ ਸਾਹਿਬ ਕਹਿੰਦੇ, ਇੱਕ ਜਨਮ ਪੜ੍ਹਨਾ ਪੈਂਦਾ, ਫੇਰ ਲਿਖਾਰੀ ਬਣਦਾ ਬੰਦਾ। ਤੇ ਲਹੂ ਦੀ ਲੋ ਜਸਵੰਤ ਸਿੰਘ ਕੰਵਲ ਦਾ, ਇਹ ਨਾ ਮਿਸ ਕਰਿਓ। ਇਹਨੇ ਤੁਹਾਨੂੰ ਛੜੱਪਾ ਮਰਾ ਦੇਣਾ। ਕਈ ਕਲਾਸਾਂ ਕਈ ਵਾਰ ਟੱਪ ਜਾਂਦੇ ਨਾ ਵਿਦਿਆਰਥੀ, ਇਹ ਇਦਾਂ ਤੁਹਾਡਾ ਜੰਪ ਜੰਪ ਵੱਜ ਜਾਣਾ, ਠੀਕ ਆ ਨਾ? ਤੁਸੀਂ ਬਹੁਤ ਇੱਕੋ ਦਮ ਵੱਡੇ ਪਾਠਕ ਬਣ ਜਾਣਾ ਇਹਨੂੰ ਪੜ੍ਹਨ ਦੇ ਨਾਲ। ਇਹ ਬੜਾ ਔਖਾ ਛਾਪਿਆ ਸੀ ਉਸ ਵੇਲੇ, ਜਿਹੜੀਆਂ ਲਹਿਰਾਂ ਜਿਹੀਆਂ ਚੱਲਦੀਆਂ ਸੀ ਕਈ ਕੁਝ ਇੱਥੇ, ਹੈ ਨਾ, ਤੇ ਮੇਰਾ ਖਿਆਲ ਨੈਕਸਲਾਈਟ ਲਹਿਰ ਜਿਹੜੀ ਚੱਲਦੀ ਸੀਗੀ, ਹੈ ਨਾ, ਤਾਂ ਬਜ਼ੁਰਗ ਹੀ ਜਾਣਦੇ ਉਹਨੂੰ। ਖੈਰ, ਇਹਦਾ ਬਹੁਤ ਯੋਗਦਾਨ ਰਿਹਾ ਜਸਵੰਤ ਸਿੰਘ ਕੰਵਲ ਦਾ। ਬੜੀ ਚੋਰੀ ਛਾਪਿਆ ਸੀਗਾ ਇਹ, ਇਹ ਸਿੰਗਾਪੁਰ ਵਿੱਚ ਛਪਿਆ ਆ। ਨਾਨਕ ਸਿੰਘ ਦੇ ਛੋਟੇ ਮੁੰਡੇ ਨੇ ਕਹਿੰਦੇ 10 ਕਾਪੀਆਂ ਚੋਰੀ ਛਾਪੀਆਂ ਸੀ, ਮੈਂ ਉੱਥੋਂ ਛਪਾਈਆਂ ਸੀ। ਫਿਰ ਕਹਿੰਦੇ ਦੋ ਕਾਪੀਆਂ ਕਿਸੇ ਕੋ ਦੋਸਤ ਕੋ, ਕੋਈ ਕਿਸੇ ਦੇ ਘਰ ਲੁਕੋਈਆਂ ਸੀ, ਖੇਤਾਂ 'ਚ ਦੱਬੀਆਂ, ਕੋਈ ਕਿਤੇ। ਬਾਹਰ ਜਾ ਕੇ ਕਹਿੰਦੇ ਮੈਂ ਫਿਰ ਉੱਥੋਂ 1000 ਕਾਪੀ ਛਪਵਾ ਕੇ ਬਾਹਰਲੇ ਦੇਸ਼ਾਂ 'ਚ, ਕੈਨੇਡਾ, ਅਮਰੀਕਾ ਇਦਾਂ ਭੇਜੀ। ਕਹਿੰਦੇ 15 ਰੁਪਏ ਕੀਮਤ ਮੈਂ ਰੱਖੀ ਸੀ ਉਸ ਵੇਲੇ, ਪਰ 80-80 ਰੁਪਏ 'ਚ ਉਸ ਵੇਲੇ 'ਚ ਇਹ ਵਿਕਦਾ ਰਿਹਾ ਮਾਈ ਸੇਵਾ ਬਾਜ਼ਾਰ ਦੇ ਵਿੱਚ। ਤੇ ਲਹੂ ਦੀ ਲੋ ਸਿਰ ਕੱਢ ਮਾਸਟਰਪੀਸ ਆ ਇਹ ਵੀ ਜਸਵੰਤ ਸਿੰਘ ਕੰਵਲ ਦਾ, ਜ਼ਰੂਰ ਪੜ੍ਹਿਓ। ਧੰਨਵਾਦ।